ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਅਣਸੁਖਾਵੀਂ ਔਰ ਦਰਦਨਾਕ ਘਟਨਾ ਵਾਪਰੀ ਹੈ ਯੂਪੀ ਦੇ ਉੱਤਰਾਖੰਡ ਦੇ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਵਿੱਚ। ਹਾਂਜੀ, ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਕਿ ਉੱਥੋਂ ਦੇ ਮੇਨ ਪ੍ਰਬੰਧਕ ਮੁਖੀਆ ਕਾਰ ਸੇਵਾ ਦੇ ਔਰ ਗੁਰਦੁਆਰਾ ਦੇ ਮੇਨ ਹੈੱਡ ਜੋ ਹੈ ਉਹ ਤਰਸੇਮ ਸਿੰਘ ਕਾਫੀ ਸਮੇਂ ਤੋਂ ਇੱਥੇ ਇਸ ਅਹੁਦੇ 'ਤੇ ਸੀਗੇ ਔਰ ਆਪਣਾ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਦੀ ਸੇਵਾ ਵਿੱਚ ਰੁੱਝੇ ਹੋਏ ਸੀਗੇ। ਸੋ ਇਹਨਾਂ ਨੂੰ ਅੱਜ ਦੋ ਅਗਿਆਤ ਵਿਅਕਤੀਆਂ ਨੇ, ਦੋ ਗੁਰਸਿੱਖ ਬੰਦਿਆਂ ਨੇ, ਪਗੜੀਧਾਰੀ ਬੰਦਿਆਂ ਨੇ, ਉਹ ਆਉਂਦੇ ਨੇ ਔਰ ਇਹ ਆਪਣੇ ਆਫਿਸ ਦੇ ਦਰਵਾਜ਼ੇ ਤੋਂ ਬਾਹਰ ਬੈਠੇ ਸੀਗੇ ਔਰ ਗੋਲੀਆਂ ਮਾਰ ਦਿੰਦੇ ਨੇ। ਇਹਨਾਂ ਦੇ ਗੋਲੀਆਂ ਇੱਕ ਮੱਥੇ 'ਚ, ਸਿਰ 'ਚ ਵੱਜਦੀ ਹੈ, ਦੋ ਸੀਨੇ 'ਚ ਵੱਜਦੀਆਂ ਨੇ, ਦੋ ਤਿੰਨ ਗੋਲੀਆਂ ਇਹਨਾਂ ਨੂੰ ਵੱਜੀਆਂ ਨੇ ਔਰ ਇਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਔਰ ਇਹਦੇ ਨਾਲ ਹੀ ਯੂਪੀ ਉੱਤਰਾਖੰਡ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਤਰਸੇਮ ਸਿੰਘ ਜੀ ਕਾਫੀ ਸਮੇਂ ਤੋਂ ਆਪਣੀ ਇਸ ਇੱਥੇ ਡਿਊਟੀ ਨਿਭਾ ਰਹੇ ਸੀਗੇ, ਸੰਗਤ ਦੇ ਵਿੱਚ ਵਿਚਰ ਰਹੇ ਸੀਗੇ, ਪਰ ਇਹਦੇ ਨਾਲ ਨਾਲ ਇਹਨਾਂ ਦੀ ਮੌਤ ਦਾ ਕਾਰਨ ਜਿਵੇਂ ਕਿ ਕਿਵੇਂ ਬਣਿਆ, ਉਹ ਕੀ ਬਣਿਆ, ਇਹਨਾਂ ਦੀ ਕਿਹਦੇ ਨਾਲ ਰੰਜਿਸ਼ ਸੀ, ਕੀ ਦੁਸ਼ਮਣੀ ਸੀ, ਸੋ ਇਹਦੇ ਬਾਰੇ ਤੁਹਾਨੂੰ ਦੱਸ ਦਈਏ। ਇਹ ਇੱਕ ਕੜਕ ਔਰ ਗੁਸੈਲ ਸੁਭਾਅ ਦੇ ਬਾਬਾ ਜੀ ਸੀਗੇ ਔਰ ਨਾਲ ਆਪਣੇ ਪੰਜ ਚਾਰ ਬਾਡੀਗਾਰਡ ਵਾਕਈ ਰੱਖਦੇ ਸੀਗੇ ਹਮੇਸ਼ਾ ਹੀ। ਔਰ ਬਾਕੀ ਇਹਨਾਂ ਦੇ ਜਿਹੜੇ ਸਿੱਖਾਂ ਪ੍ਰਤੀ ਦਿਲਾਂ ਦੇ ਵਿੱਚ ਜਿਹੜੀ ਜਗ੍ਹਾ ਬਣਾਉਣੀ ਹੁੰਦੀ ਹੈ, ਗੁਰਦੁਆਰੇ ਦਾ ਪ੍ਰਬੰਧਕ ਹੁੰਦਾ ਹੈ ਜਾਂ ਮੁਖੀਆ ਹੁੰਦਾ ਜਾਂ ਬਾਬਾ ਜੀ ਹੁੰਦੇ ਨੇ, ਸੋ ਉਹਦੇ ਵਿੱਚ ਨਾਕਾਮ ਰਹੇ। ਕਈ ਤਾਂ ਵਾਰ ਇਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ। ਸੋ ਉੱਤਰਾਖੰਡ ਯੂਪੀ ਦੀ ਜਿਹੜੀ ਸੰਗਤ ਹੈ ਉਹ ਇਹਨਾਂ ਦੇ ਨਾਲ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਸੀ ਚੱਲਦੀ, ਕਿਉਂਕਿ ਥੋੜ੍ਹਾ ਜਿਹਾ ਆਪਣਾ ਇਹ ਤਾਨਾਸ਼ਾਹੀ ਰੂਪ ਰੱਖਦੇ ਸੀਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਜੋ ਕੁਛ ਵੀ ਹੈ ਆਪਣਾ ਸ਼ਾਸਨ ਪ੍ਰਸ਼ਾਸਨ ਚਲਾਇਆ ਹੋਇਆ ਸੀਗਾ। ਅਤੇ ਇਹਦੇ ਨਾਲ ਨਾਲ ਹੀ ਇਹ ਦੇਖਿਆ ਜਾਏ ਤਾਂ ਇੱਕ ਚੀਜ਼ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ, ਸਿੱਧੀ ਤਰ੍ਹਾਂ ਇਹ ਸਰਕਾਰ ਨਾਲ ਅਟੈਚ ਸੀਗੇ। ਆਰ ਐਸ ਐਸ ਔਰ ਬੀ ਜੇ ਪੀ ਦੀ ਜਿਹੜੀ ਉੱਥੇ ਸਰਕਾਰ ਮੰਡਲੀ ਹੈ ਉਹਦੇ ਵਿੱਚ ਇਹ ਅਟੈਚ ਸੀਗੇ। ਉਹਨਾਂ ਦੇ ਹਿਸਾਬ ਨਾਲ ਚੱਲਣਾ, ਉਹਨਾਂ ਦੇ ਹਿਸਾਬ ਨਾਲ ਸੰਗਤ ਨੂੰ ਆਦੇਸ਼ ਦੇਣਾ, ਉਹਨਾਂ ਦੇ ਹਿਸਾਬ ਨਾਲ ਦੂਜੇ ਗੁਰਦੁਆਰਿਆਂ 'ਤੇ ਕਾਬਿਜ਼ ਹੋਣਾ ਔਰ ਕਿਹੜੇ ਬੰਦੇ ਨੂੰ ਉੱਥੋਂ ਦਾ ਪ੍ਰਬੰਧਕ ਬਣਾਉਣਾ, ਕਿਹੜਾ ਉਹ ਬਣੂਗਾ। ਸੋ ਇਹੋ ਜਿਹੀ ਘੁਸਪੈਠ ਚੱਲ ਗਈ ਸੀ। ਸੋ ਜੋ ਇਹਨਾਂ ਦੀ ਮੈਂ ਸਮਝਦਾ ਮੌਤ ਦਾ ਕਾਰਨ ਬਣੀ ਹੈ। ਸੋ ਇਹੋ ਜਿਹੇ ਅਹੁਦਿਆਂ 'ਤੇ ਆ ਕੇ ਜਦੋਂ ਆਪਾਂ ਸਿੱਖੀ ਸਿਧਾਂਤਾਂ ਨੂੰ ਭੁੱਲ ਜਾਈਏ, ਸਿੱਖਾਂ ਨਾਲੋਂ ਟੁੱਟ ਜਾਈਏ, ਸੰਗਤ ਨਾਲੋਂ ਟੁੱਟ ਜਾਈਏ, ਤਾਂ ਉਹਦਾ ਇੱਕ ਦਿਨ ਅੰਤ ਫਿਰ ਇਹੀ ਹੁੰਦਾ ਹੈ। ਸੋ ਸੰਗਤ ਜੋ ਹੈ ਉੱਤਰਾਖੰਡ ਤੋਂ ਲੈ ਕੇ ਯੂਪੀ ਤੱਕ ਦੀ ਸਭ ਦੇ ਦਿਲਾਂ ਦੇ ਵਿੱਚ ਪੰਜਾਬ ਤੱਕ ਇੱਥੋਂ ਕਾਫੀ ਰੋਸ ਜ਼ਰੂਰ ਹੋ ਸਕਦਾ, ਪਰ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਹੈ ਉਹ ਇਹ ਚੀਜ਼ ਤੋਂ ਚੰਗੀ ਤਰ੍ਹਾਂ ਵਾਕਿਫ ਨੇ ਕਿ ਬਾਬਾ ਤਰਸੇਮ ਸਿੰਘ ਇੱਕ ਅੜੀਅਲ ਔਰ ਗੁਸੈਲ ਸੁਭਾਅ ਦੇ ਸੀਗੇ ਔਰ ਉਹਨਾਂ ਦਾ ਸੰਗਤ ਨਾਲ ਬਹੁਤ ਵਧੀਆ ਬਿਹੇਵ ਨਹੀਂ ਸੀਗਾ। ਸੋ ਉਹ ਰਾਜਨੀਤਿਕ ਸ਼ਹਿ 'ਤੇ ਚੱਲਦੇ ਸੀਗੇ ਔਰ ਇਸੇ ਕਾ ਇਹੀ ਕਾਰਨ ਬਣਿਆ ਇਹਨਾਂ ਦੀ ਮੌਤ ਦਾ। ਸੋ ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਦੀ ਕੋਈ ਖਾਸ ਜਗ੍ਹਾ ਨਹੀਂ ਸੀ। ਸੋ ਇਸੇ ਕਰਕੇ ਇਹਨਾਂ ਦੇ ਪਿੱਛੇ ਕੋਈ ਭਾਰੀ ਇਕੱਠ, ਭਾਰੀ ਹਜੂਮ ਜਾਂ ਭਾਰੀ ਜੋ ਹੈ ਇਕੱਠ ਨਹੀਂ ਮਿਲੂਗਾ ਇਹਨਾਂ ਦੇ ਹੁਣ ਤੋਂ ਲੈ ਕੇ ਅੱਗੇ ਤੱਕ। ਬਾਕੀ ਮਰਨ ਤੋਂ ਬਾਅਦ ਤਾਂ ਬੜੇ ਖੜੇ ਹੋ ਜਾਂਦੇ ਨੇ। ਸੋ ਹੁਣ ਅਗਰ ਅੱਗੇ ਇਹਦਾ ਕੀ ਹੋਊਗਾ? ਇਹ ਜਿਹੜੇ ਜਿਹੜੇ ਅਗਿਆਤ ਵਿਅਕਤੀ ਨੇ ਦੋ ਦੋ ਇਹ ਬੰਦੇ ਜਿਹੜੇ ਆ ਕੇ ਵਾਕਿਆ ਕਰਕੇ ਚਲੇ ਗਏ, ਇਹ ਪੁਲਿਸ ਦੀ ਗ੍ਰਿਫਤ ਤੋਂ ਅਜੇ ਬਾਹਰ ਨੇ। ਸੋ ਕਿੱਦਾਂ ਫੜੇ ਜਾਂਦੇ ਨੇ, ਕੀ ਬਣਦਾ ਹੈ, ਕੀ ਇਹਨਾਂ ਨਾਲ ਹੁੰਦਾ, ਉਹ ਬਾਅਦ ਦੀਆਂ ਗੱਲਾਂ ਨੇ। ਸੋ ਇਹਨਾਂ ਨਾਲ ਕੀ ਰੰਜਿਸ਼ ਸੀ, ਉਹ ਤਾਂ ਉਹਨਾਂ ਦੇ ਨਾਲ ਫੜੇ ਜਾਣ ਤੋਂ ਪਤਾ ਲੱਗੂਗਾ। ਜਿੱਥੋਂ ਤੱਕ ਸਾਡੀ ਜਾਣਕਾਰੀ ਹੈ, ਸਾਡਾ ਤਰਕ ਹੈ, ਉਹ ਇਹੀ ਹੈ ਕਿ ਇਹ ਇੱਕ ਤਾਨਾਸ਼ਾਹੀ ਦਾ ਜਵਾਬ ਮਿਲਿਆ ਇਹਨਾਂ ਨੂੰ। ਸੋ ਅਗਲਾ ਮੁਖੀਆ ਕੌਣ ਹੋਊਗਾ? ਇਹਨਾਂ ਵਿੱਚੋਂ ਹੀ ਕੋਈ ਹੋਊਗਾ। ਸੋ ਜਦੋਂ ਦੀਆਂ ਸਰਕਾਰਾਂ ਗੁਰਦੁਆਰਿਆਂ ਦੇ ਵਿੱਚ ਹਸਤକ୍ଷੇਪ ਜ਼ਿਆਦਾ ਕਰਨ ਲੱਗ ਗਈਆਂ ਤੇ ਆਪਾਂ ਆਪਣੀ ਹੈਸੀਅਤ ਨੂੰ, ਆਪਣੀ ਸਿੱਖੀ ਸਿਧਾਂਤਾਂ ਨੂੰ, ਆਪਣੇ ਅਸੂਲਾਂ ਨੂੰ ਛੱਡ ਕੇ ਇਹਨਾਂ ਦੇ ਪਿੱਛੇ ਔਰ ਇਹਨਾਂ ਦੇ ਕਹੇ ਨੂੰ ਹੀ ਪੜ੍ਹੀਏ, ਇਹਨਾਂ ਦੇ ਕਹੇ ਨੂੰ ਹੀ ਸੁਣੀਏ, ਇਹੋ ਜਿਹੀ ਜਦੋਂ ਆਪਾਂ ਨੀਤੀ ਅਪਣਾ ਲੈਂਦੇ ਹਾਂ ਤਾਂ ਫਿਰ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਦਿੰਦੀ ਹੈ। ਸੋ ਉਹੀ ਕੰਮ ਬਾਬਾ ਤਰਸੇਮ ਸਿੰਘ ਜੀ ਨਾਲ ਹੋਇਆ। ਸੋ ਇਸ ਦੇ ਨਾਲ ਜੁੜੀ ਕੋਈ ਵੀ ਖਬਰ, ਕੋਈ ਵੀ ਅਪਡੇਟ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਮਿਲੂਗੀ ਤੁਹਾਨੂੰ ਸਾਡੇ ਇਸੇ ਚੈਨਲ ਤੇ। ਸੋ ਬੱਲੇ ਬੱਲੇ ਵਲੌਗ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਕੇ ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ।